ਮੇਰੀ ਤਸਵੀਰ, ਮੇਰੀ ਫੋਟੋ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਨਾਲ ਲਗਾਈ ਜਾ ਰਹੀ ਹੈ। ਮੈਂ ਸਿਆਸਤ ਦੇ ਵਿੱਚੋਂ ਹੁਣ ਆਪਣੀ ਉਮਰ ਦੇ ਤਕਾਜ਼ੇ ਨਾਲ ਪਿੱਛੇ ਹੋ ਗਿਆ ਹਾਂ, ਤਾਂ ਮੇਰੀ ਫੋਟੋ ਜਿਹੜੀ ਹੈ ਕਿਸੇ ਵੀ ਪਾਰਟੀ ਨੂੰ ਲਗਾਉਣ ਦਾ ਕੋਈ ਲੋੜ ਨਹੀਂ। ਸਾਥੀਓ, ਭੈਣੋ, ਭਰਾਓ, ਤੁਸੀਂ ਮੇਰਾ ਬਹੁਤ ਸਾਥ ਦਿੱਤਾ ਹੈ, ਲੇਕਿਨ ਹੁਣ ਮੈਥੋਂ ਬਾਅਦ ਮੇਰਾ ਬੇਟਾ ਅੱਜ ਪਾਰਟੀ ਛੱਡ ਕੇ, ਭਾਰਤੀ ਜਨਤਾ ਪਾਰਟੀ, ਕਾਰਨ ਕਿ ਇਹ ਲੋਕ ਉਹਦੇ ਇਲੈਕਸ਼ਨ ਦੇ ਵਿੱਚ, ਇਹ ਮੈਨੂੰ ਵੀ ਪਤਾ ਹੈ ਕਿ ਉਹਨੂੰ ਹਰਾਉਣ ਦੇ ਵਿੱਚ ਸਾਰੇ ਹੀ ਜਿੱਥੇ ਕਾਉਂਸਲਰ ਲੱਗੇ ਸੀ, ਉੱਥੇ ਨਾਲ ਹੀ ਸੰਗਠਨ ਦੇ ਲੋਕ ਜਿਹੜੇ ਸਨ, ਉਹ ਵੀ ਲੱਗੇ ਸਨ। ਰਾਤ ਨੂੰ ਆਮ ਪਾਰਟੀ ਨਾਲ ਹੁੰਦੇ ਸਨ ਤਾਂ ਦਿਨੇ BJP ਨਾਲ ਹੁੰਦੇ ਸਨ। ਇਹਨਾਂ ਲੋਕਾਂ ਦੀ ਇਹ ਹਾਲਤ ਤੇ ਅੱਜ ਦੀ ਜੋ ਸਿਆਸਤ ਹੈ, ਉਹਦੀ ਇਹ ਹਾਲਤ ਹੈ ਕਿ ਸਾਡੇ ਜ਼ਮਾਨੇ ਦੇ ਵਿੱਚ ਇਹ ਕੁਝ ਨਹੀਂ ਸੀ ਹੁੰਦਾ। ਮੇਰੀ ਤਸਵੀਰ, ਮੇਰੀ ਫੋਟੋ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਨਾਲ ਲਗਾਈ ਜਾ ਰਹੀ ਹੈ। ਮੈਂ ਸਿਆਸਤ ਦੇ ਵਿੱਚੋਂ ਹੁਣ ਆਪਣੀ ਉਮਰ ਦੇ ਤਕਾਜ਼ੇ ਨਾਲ ਪਿੱਛੇ ਹੋ ਗਿਆ ਹਾਂ, ਤਾਂ ਮੇਰੀ ਫੋਟੋ ਜਿਹੜੀ ਹੈ ਕਿਸੇ ਵੀ ਪਾਰਟੀ ਨੂੰ ਲਗਾਉਣ ਦਾ ਕੋਈ ਲੋੜ ਨਹੀਂ। ਸਾਥੀਓ, ਭੈਣੋ, ਭਰਾਓ, ਤੁਸੀਂ ਮੇਰਾ ਬਹੁਤ ਸਾਥ ਦਿੱਤਾ ਹੈ, ਲੇਕਿਨ ਹੁਣ ਮੈਥੋਂ ਬਾਅਦ ਮੇਰਾ ਬੇਟਾ ਅੱਜ ਪਾਰਟੀ ਛੱਡ ਕੇ, ਭਾਰਤੀ ਜਨਤਾ ਪਾਰਟੀ, ਕਾਰਨ ਕਿ ਇਹ ਲੋਕ ਉਹਦੇ ਇਲੈਕਸ਼ਨ ਦੇ ਵਿੱਚ, ਇਹ ਮੈਨੂੰ ਵੀ ਪਤਾ ਹੈ ਕਿ ਉਹਨੂੰ ਹਰਾਉਣ ਦੇ ਵਿੱਚ ਸਾਰੇ ਹੀ ਜਿੱਥੇ ਕਾਉਂਸਲਰ ਲੱਗੇ ਸੀ, ਉੱਥੇ ਨਾਲ ਹੀ ਸੰਗਠਨ ਦੇ ਲੋਕ ਜਿਹੜੇ ਸਨ, ਉਹ ਵੀ ਲੱਗੇ ਸਨ। ਰਾਤ ਨੂੰ ਆਮ ਪਾਰਟੀ ਨਾਲ ਹੁੰਦੇ ਸਨ ਤਾਂ ਦਿਨੇ BJP ਨਾਲ ਹੁੰਦੇ ਸਨ। ਇਹਨਾਂ ਲੋਕਾਂ ਦੀ ਇਹ ਹਾਲਤ ਤੇ ਅੱਜ ਦੀ ਜੋ ਸਿਆਸਤ ਹੈ, ਉਹਦੀ ਇਹ ਹਾਲਤ ਹੈ ਕਿ ਸਾਡੇ ਜ਼ਮਾਨੇ ਦੇ ਵਿੱਚ